ਛੇਹਰਟਾ ਪ੍ਰੈਸ ਵੈੱਲਫੇਅਰ ਸੋਸਾਇਟੀ ਵੱਲੋਂ ਅੱਜ ਇੱਕ ਮਹੱਤਵਪੂਰਨ ਮੀਟਿੰਗ ਆਯੋਜਿਤ ਕੀਤੀ ਗਈ। ਮੀਟਿੰਗ ਦੀ ਅਗਵਾਈ ਸੁਸਾਇਟੀ ਦੇ ਪ੍ਰਧਾਨ ਸਰਵਨ ਸਿੰਘ ਰੰਧਾਵਾ ਨੇ ਕੀਤੀ, ਜਦਕਿ ਚੇਅਰਮੈਨ ਜਤਿੰਦਰ ਸਿੰਘ ਬੇਦੀ ਨੇ ਪੂਰੇ ਪ੍ਰੋਗਰਾਮ ਨੂੰ ਆਪਣੇ ਦਿਸ਼ਾ ਨਿਰਦੇਸ਼ਾਂ ਹੇਠ ਸੰਚਾਲਿਤ ਕਰਵਾਇਆ। ਇਸ ਮੀਟਿੰਗ ਦੌਰਾਨ ਸਰਬਸੰਮਤੀ ਨਾਲ ਨਵੀਆਂ ਅਹੁਦੇਦਾਰੀਆਂ ਦਾ ਐਲਾਨ ਕੀਤਾ ਗਿਆ। ਨਾਲ ਹੀ ਸੁਸਾਇਟੀ ਦੇ ਭਵਿੱਖੀ ਕਾਰਜਾਂ ਬਾਰੇ ਵੀ ਵਿਚਾਰ ਚਰਚਾ ਹੋਈ। ਕਾਰਜਾਂ ਨੂੰ ਹੋਰ ਸੁਚਾਰੂ ਬਣਾਉਣ ਲਈ ਕਈ ਨਵੇਂ ਅਹੁਦੇ ਤੈਅ ਕੀਤੇ ਗਏ। ਆਪਣੇ ਸੰਬੋਧਨ ਵਿੱਚ ਪ੍ਰਧਾਨ ਸਰਵਨ ਸਿੰਘ ਰੰਧਾਵਾ ਨੇ ਕਿਹਾ ਹੈ ਕਿ ਪੱਤਰਕਾਰ ਸਮਾਜ ਦਾ ਅਹਿਮ ਹਿੱਸਾ ਹਨ, ਜੋ ਲੋਕਾਂ ਤੱਕ ਸੱਚਾਈ ਪਹੁੰਚਾਉਣ ਲਈ ਦਿਨ ਰਾਤ ਮਿਹਨਤ ਕਰਦੇ ਹਨ। ਉਹਨਾਂ ਕਿਹਾ ਹੈ ਕਿ ਇਸ ਮਿਹਨਤ ਦੌਰਾਨ ਪੱਤਰਕਾਰਾਂ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਪਰ ਸੁਸਾਇਟੀ ਦਾ ਮੁੱਖ ਉਦੇਸ਼ ਇਹ ਹੈ ਕਿ ਫੀਲਡ ਵਿੱਚ ਆ ਰਹੀਆਂ ਸਮੱਸਿਆਵਾਂ ਦਾ ਹੱਲ ਮਿਲ ਜੁਲ ਕੇ ਕੱਢਿਆ ਜਾਵੇ। ਇਸ ਮੌਕੇ ਨਵਨਿਯੁਕਤ ਵਾਈਸ ਚੇਅਰਮੈਨ ਬਿਕਰਮ ਸਿੰਘ ਗਿੱਲ ਨੇ ਕਿਹਾ ਕਿ ਸੁਸਾਇਟੀ ਦਾ ਕਿਸੇ ਵੀ ਯੂਨੀਅਨ ਜਾਂ ਪ੍ਰੈਸ ਕਲੱਬ ਨਾਲ ਕੋਈ ਵੈਰ ਵਿਰੋਧ ਨਹੀਂ ਹੈ। ਉਹਨਾਂ ਸਪਸ਼ਟ ਕੀਤਾ ਕਿ ਭਵਿੱਖ ਵਿੱਚ ਮਿਲ ਜੁਲ ਕੇ ਹੀ ਪੱਤਰਕਾਰਾਂ ਦੇ ਹਿੱਤਾਂ ਵਿੱਚ ਕੰਮ ਕੀਤਾ ਜਾਵੇਗਾ।
ਮੇਰਾ ਨਾਮ ਸਰਵਨ ਸਿੰਘ ਰੰਧਾਵਾ ਜੀ, ਛੇਹਰਟਾ ਪ੍ਰੈਸ ਵੈੱਲਫੇਅਰ ਸੋਸਾਇਟੀ ਤੋਂ ਮੈਂ ਪ੍ਰਧਾਨ ਹਾਂ ਔਰ ਅੱਜ ਜਿਹੜੀ ਹੈ ਸੁਸਾਇਟੀ ਦੇ ਨਵੇਂ ਸਿਰੋਂ ਮੈਂਬਰਾਂ ਦੀ ਜਿਹੜੀ ਚੋਣ ਕੀਤੀ ਗਈ। ਕੁਝ ਜਿਹੜੇ ਪੁਰਾਣੇ ਸਾਡੇ ਮੈਂਬਰ ਅਹੁਦੇਦਾਰ ਸੀ, ਉਹ ਉੱਦਾਂ ਰੱਖੇ ਗਏ ਨੇ ਤੇ ਕੁਝ ਜਿਹੜੀ ਹੈ ਨਵੀਂ ਚੋਣ ਜਿਹੜੀ ਕੀਤੀ ਗਈ, ਜਿਹਦੇ ਵਿੱਚ ਵਾਈਸ ਚੇਅਰਮੈਨ ਬਿਕਰਮ ਗਿੱਲ, ਜਨਰਲ ਸਕੱਤਰ ਗਗਨ ਜੋਸ਼ੀ, ਸੀਨੀਅਰ ਮੀਤ ਪ੍ਰਧਾਨ ਮਨਜਿੰਦਰ ਸਿੰਘ ਸੋਨੂ, ਮੀਤ ਪ੍ਰਧਾਨ ਸੰਦੀਪ ਸੈਂਡੀ, ਸੀਨੀਅਰ ਮੀਤ ਪ੍ਰਧਾਨ ਹਰਜੀਤ ਸਿੰਘ ਗਰੇਵਾਲ, ਸਕੱਤਰ ਜਗਜੀਤ ਸਿੰਘ ਖਾਲਸਾ, ਮੀਤ ਪ੍ਰਧਾਨ ਪਰਮਜੀਤ ਸਿੰਘ, ਪ੍ਰੈਸ ਸਕੱਤਰ ਗੁਰਨਾਮ ਸਿੰਘ ਲਾਲੀ ਤੇ ਕੈਸ਼ੀਅਰ ਜਿਹੜੇ ਨੇ ਉਹ ਪਹਿਲਾਂ ਦੀ ਤਰ੍ਹਾਂ ਚੰਦਨ ਨਗੀਨਾ ਹੋਣਗੇ। ਔਰ ਦੂਸਰੇ ਪਾਸੇ ਜਿਹੜੇ ਜੁਆਇੰਟ ਸੈਕਟਰੀ ਆ ਅਜਮੇਰ ਸਿੰਘ ਬਾਸਰਕੇ, ਹਲਕਾ ਪੂਰਬੀ ਦੇ ਪ੍ਰਧਾਨ ਲਵਪ੍ਰੀਤ ਸਿੰਘ ਗਿੱਲ, ਜ਼ਿਲ੍ਹਾ ਦਿਹਾਤੀ ਪ੍ਰਧਾਨ ਅਮਨਦੀਪ ਸਿੰਘ ਮਾਹਲ ਤੇ ਮੀਤ ਪ੍ਰਧਾਨ ਚਾਚਾ ਗੁਰਸੇਵਕ ਸਿੰਘ ਜਿਹੜੇ ਆ ਉਹ ਹੋਣਗੇ। ਇਸੇ ਤਰ੍ਹਾਂ ਹੀ ਜ਼ਿਲ੍ਹਾ ਦਿਹਾਤੀ ਦੇ ਦਲਬੀਰ ਸਿੰਘ ਗੁਮਾਨਪੁਰਾ ਨੂੰ ਜਿਹੜਾ ਜ਼ਿਲ੍ਹਾ ਦਿਹਾਤੀ ਦਾ ਮੀਤ ਪ੍ਰਧਾਨ ਜਿਹੜਾ ਨਿਯੁਕਤ ਕੀਤਾ ਗਿਆ। ਹਲਕਾ ਨਾਰਥ ਤੋਂ ਮੀਤ ਪ੍ਰਧਾਨ ਜਿਹੜਾ ਵਿਨੋਦ ਨੰਗਲੀ ਲਗਾਇਆ ਗਿਆ ਔਰ ਮੁੱਖ ਬੁਲਾਰਾ ਜਿਹੜਾ ਉਹ ਰਜਿੰਦਰ ਸਿੰਘ ਨੂੰ ਲਗਾਇਆ ਗਿਆ, ਹਰਜਿੰਦਰ ਸਿੰਘ ਨੂੰ ਲਗਾਇਆ ਗਿਆ। ਔਰ ਮੀਤ ਪ੍ਰਧਾਨ ਜਿਹੜੇ ਨੇ ਉਹ ਬਿਕਰਮਜੀਤ ਸਿੰਘ ਹੋਣਗੇ ਹਲਕਾ ਪੂਰਬੀ ਤੋਂ। ਔਰ ਦੂਸਰੇ ਪਾਸੇ ਹਲਕਾ ਨਾਰਥ ਤੋਂ ਜਿਹੜੇ ਪ੍ਰਧਾਨ ਆ ਉਹ ਹੋਣਗੇ ਮੇਜਰ ਸਿੰਘ, ਹਲਕਾ ਜੰਡਿਆਲਾ ਦੇ ਪ੍ਰਧਾਨ ਹੋਣਗੇ ਸੋਨੂ ਖਾਨਕੋਟ ਤੇ ਦਫ਼ਤਰ ਇੰਚਾਰਜ ਕਮਲਜੀਤ ਸਿੰਘ ਗੋਲਡੀ, ਹਲਕਾ ਪੱਛਮੀ ਦੇ ਜਿਹੜੇ ਨੇ ਉਹ ਪ੍ਰਧਾਨ ਹੈ ਜਤਿੰਦਰ ਸਿੰਘ ਰਿੰਕੂ ਤੇ ਪ੍ਰਧਾਨ ਹੋਣਗੇ ਵਰਿੰਦਰਜੀਤ ਸਿੰਘ ਮਿੰਟੂ ਅਰੋੜਾ, ਜਿਹੜੇ ਉਹ ਸਾਡੇ ਜੋ ਉਹਨਾਂ ਕੋਲ ਪਹਿਲਾਂ ਅਹੁਦਾ ਸੀ ਹੋਣਗੇ। ਸੁਸਾਇਟੀ ਦੇ ਵਿੱਚ ਜਿਹੜੀਆਂ ਕੁਝ ਲੰਮੇ ਸਮੇਂ ਤੋਂ ਜਿਹੜੀਆਂ ਗਤੀਵਿਧੀਆਂ ਜਿਹੜੀਆਂ ਚੱਲ ਰਹੀਆਂ ਸੀ, ਉਸ ਨੂੰ ਲੈ ਕੇ ਅੱਜ ਜਿਹੜੀ ਹੈ ਮੀਟਿੰਗ ਕੀਤੀ ਗਈ ਹੈ ਔਰ ਮੀਟਿੰਗ ਦੇ ਵਿੱਚ ਜਿਹੜੀਆਂ ਮੇਨ ਅਹੁਦੇਦਾਰੀਆਂ ਇਹ ਅਨਾਉਂਸ ਕੀਤੀਆਂ ਗਈਆਂ। ਕੁਝ ਜਿਹੜੇ ਫੈਸਲੇ ਲਏ ਗਏ ਨੇ, ਉਹਦੇ ਵਿੱਚ ਜਿੱਥੇ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ ਨੇ ਤੇ ਉੱਥੇ ਨਾਲ ਹੀ ਕਈ ਅਹਿਮ ਫੈਸਲੇ ਲਏ ਗਏ ਵੀ ਜਿਵੇਂ ਮੈਂਬਰ ਜਿਹੜੇ ਸਾਡੇ ਨੇ ਉਹ ਕਿਸ ਤਰ੍ਹਾਂ ਦੇ ਨਾਲ ਹੁਣ ਸੁਸਾਇਟੀ ਨੂੰ ਅੱਗੇ ਆਪਾਂ ਚ ਲੈ ਕੇ ਜਾਣਾ, ਵੱਧ ਤੋਂ ਵੱਧ ਜਿਹੜੀ ਆ ਉਹ ਸੁਸਾਇਟੀ ਦੇ ਨਾਲ ਮੈਂਬਰ ਜੋੜਨੇ ਨੇ ਔਰ ਮੈਂਬਰ ਉਹੀ ਜੋੜਨੇ ਨੇ ਜਿਹੜੇ ਕੰਮ ਕਰਨ ਵਾਲੇ ਆ। ਜਿਵੇਂ ਕਿ ਜਿਹੜੇ ਬੰਦੇ ਕੰਮ ਨਹੀਂ ਕਰਦੇ ਜਾਂ ਫੀਲਡ ਦੇ ਵਿੱਚ ਵਿਚਰਦੇ ਨਹੀਂ ਆ, ਉਹਨਾਂ ਨੂੰ ਆਪਾਂ ਸੁਸਾਇਟੀ ਦੇ ਮੈਂਬਰ ਜਿਹੜੇ ਉਹ ਨਹੀਂ ਰੱਖਾਂਗੇ। ਬਾਕੀ ਅੰਮ੍ਰਿਤਸਰ ਪ੍ਰੈਸ ਕਲੱਬ ਹੋ ਗਿਆ ਜਾਂ ਹੋਰ ਜਿਹੜੀਆਂ ਇੱਥੇ ਸੁਸਾਇਟੀਆਂ, ਸਾਡਾ ਕਿਸੇ ਦੇ ਨਾਲ ਕੋਈ ਵੈਰ ਵਿਰੋਧ ਨਹੀਂ, ਨਾਲ ਮਿਲ ਕੇ ਚੱਲਣਾ ਚਾਹੁੰਦੇ ਆ। ਔਰ ਪੱਤਰਕਾਰਾਂ ਨੂੰ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਆ ਰਹੀਆਂ ਨੇ, ਉਹ ਪਹਿਲ ਦੇ ਆਧਾਰ ਤੇ ਸਾਡੀ ਸੁਸਾਇਟੀ ਜਿਹੜੀ ਹੱਲ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰੂਗੀ। ਔਰ ਦੂਸਰੇ ਪਾਸੇ ਇਸ ਸੰਬੰਧ ਵਿੱਚ ਇੱਕ ਅਸੀਂ ਜਿਹੜਾ ਉਹ ਕੱਲ੍ਹ ਜਾਂ ਪਰਸੋਂ ਇੱਕ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਨਾਮ ਤੇ ਜਿਹੜਾ ਇੱਕ ਮੰਗ ਪੱਤਰ ਆ, ਉਹ ਡੀਸੀ ਅੰਮ੍ਰਿਤਸਰ ਨੂੰ ਦੇਣ ਜਾ ਰਹੇ ਆ। ਔਰ ਜਲਦ ਹੀ ਜਿਹੜੀਆਂ ਹੋਰ ਮੁਸ਼ਕਲਾਂ ਪੱਤਰਕਾਰਾਂ ਨੂੰ ਆ ਰਹੀਆਂ ਨੇ, ਉਸ ਸੰਬੰਧ ਵਿੱਚ ਵੀ ਜਿਹੜੀ ਵਿਚਾਰ ਚਰਚਾ ਕੀਤੀ ਜਾਊਗੀ। ਜਿਹੜੇ ਵੀ ਮੈਂਬਰ ਪੱਤਰਕਾਰ ਸਾਡੇ ਨਾਲ ਜੁੜਨਾ ਚਾਹੁੰਦੇ ਨੇ, ਉਹ ਬੇਝਿਜਕ ਹੋ ਕੇ ਸਾਡੇ ਨਾਲ ਜਿਹੜੇ ਹੁਣ ਜੁੜ ਸਕਦੇ ਨੇ।
ਅੱਜ ਬਹੁਤ ਅਹਿਮ ਮੀਟਿੰਗ ਹੋਈ ਆ, ਜਿਹਦੇ ਵਿੱਚ ਕਈ ਅਹਿਮ ਫੈਸਲੇ ਵੀ ਲਏ ਗਏ ਨੇ ਤੇ ਸੁਸਾਇਟੀ ਦੇ ਵਾਸਤੇ ਬਹੁਤ ਜਿਹੜੀ ਆ ਬੁਲੰਦੀਆਂ ਤੇ ਲਿਜਾਣ ਵਾਸਤੇ ਮੈਂਬਰਸ਼ਿਪ ਜਿਹੜੀ ਆ ਉਹ ਅਸੀਂ ਮੁਹਿੰਮ ਛੇੜ ਰਹੇ ਆ ਤੇ ਚੰਗੇ ਲੈਵਲ ਦੇ ਉੱਤੇ ਇਹਨੂੰ ਪੰਜਾਬ ਲੈਵਲ ਤੇ ਲੈ ਕੇ ਜਾਣ ਦੀ ਜਿਹੜੀ ਆ ਮੀਟਿੰਗ ਹੋਈ ਆ ਕਿ ਅਸੀਂ ਸੁਸਾਇਟੀ ਨੂੰ ਪੰਜਾਬ ਲੈਵਲ ਤੇ ਲੈ ਕੇ ਜਾਵਾਂਗੇ। ਤੇ ਪਿਛਲੇ ਦਿਨਾਂ 'ਚ ਜੋ ਹੋਇਆ ਉਹਨੂੰ ਅਸੀਂ ਭੁੱਲ ਗਏ ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਨਾ ਕਿਸੇ ਸੁਸਾਇਟੀ ਨਾਲ, ਨਾ ਕਿਸੇ ਯੂਨੀਅਨ ਦੇ ਨਾਲ ਸਾਡਾ ਕੋਈ ਵੱਖਵਾਦ ਹੈ, ਨਾ ਕੋਈ ਵੈਰ ਹੈ, ਨਾ ਕੋਈ ਵਿਰੋਧ ਹੈ। ਇਸ ਕਰਕੇ ਅਸੀਂ ਸਾਰਿਆਂ ਨੂੰ ਆਪਣੇ ਨਾਲ ਲੈ ਕੇ ਚੱਲਾਂਗੇ ਤੇ ਨਾਲ ਉਹਨਾਂ ਦੇ ਵੀ ਚੱਲਾਂਗੇ। ਸਭ ਤੋਂ ਅਹਿਮ ਗੱਲ ਹੈ ਕਿ ਪਾਲਿਸੀ ਅਸੀਂ ਚੰਗੇ ਪੱਤਰਕਾਰਾਂ ਨੂੰ ਆਪਣੇ ਨਾਲ ਜੋੜਨਾ ਹੈ। ਉਸ ਤੋਂ ਇਲਾਵਾ ਜੇ ਕਿਸੇ ਪੱਤਰਕਾਰ ਨੂੰ ਕਿਸੇ ਵੀ ਤਰ੍ਹਾਂ ਦਾ ਫੀਲਡ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ ਤਾਂ ਸਾਡੀ ਸੁਸਾਇਟੀ ਪਹਿਲ ਦੇ ਆਧਾਰ ਤੇ ਉਹਨਾਂ ਦੇ ਨਾਲ ਖੜੇਗੀ, ਚਾਹੇ ਉਹ ਕਿਸੇ ਵੀ ਸੁਸਾਇਟੀ ਦਾ, ਕਿਸੇ ਵੀ ਯੂਨੀਅਨ ਦਾ ਹੋਵੇ, ਸਾਡੇ ਤੱਕ ਅਪਰੋਚ ਕਰੇ ਕਿ ਸਾਡੀ ਮਦਦ ਕਰੇ ਤਾਂ ਅਸੀਂ ਜ਼ਰੂਰ ਉਹਦੇ ਨਾਲ ਖੜਾਂਗੇ। ਸੁਸਾਇਟੀ ਦਾ ਨਾਮ ਕੋਈ ਖਰਾਬ ਕਰਦਾ ਹੈ ਤੇ ਆਹ ਜਿਹੜੇ ਸਾਡੇ ਮੈਂਬਰ ਨੇ ਨਾ, ਉਹ ਚਟਾਨ ਵਾਂਗੂ ਖੜੇ ਹੋਣਗੇ ਸੁਸਾਇਟੀ ਦੇ ਨਾਲ, ਤੇ ਜਿਹੜਾ ਇਸ ਤਰੀਕੇ ਦੀ ਕੋਈ ਹਰਕਤ ਕਰੇਗਾ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਤੋਂ ਇਲਾਵਾ ਜਿਸ ਤਰੀਕੇ ਦੀ ਵੀ ਕਾਰਵਾਈ ਸਾਡੀ ਸੁਸਾਇਟੀ ਦੇ ਵਿੱਚ ਮਤਾ ਪਾ ਕੇ ਹੋਵੇਗੀ, ਉਹ ਜ਼ਰੂਰ ਕੀਤੀ ਜਾਵੇਗੀ।